ਥੱਲੇ ਮਿੱਟੀ ਘੱਟਾ ਇੰਨਾ ਕੋਈ ਜ਼ਿਆਦਾ ਉੱਡਦਾ ਹੈ, firozpur ਜਾਣ ਵਾਲਾ ਹਰ ਬੰਦਾ ਪਰੇਸ਼ਾਨ ਹੈ। ਆਪਣੇ ਬਾਈਕ ਮੋਟਰਸਾਈਕਲ ਤੇ ਨਹੀਂ ਜਾ ਸਕਦਾ। ਜੇ ਕੋਈ
ਸ਼ਾਮਾਂ ਤੱਕ ਵੈਸੇ ਖਰਾਬ ਹੋ ਜਾਂਦਾ। ਸਾਡੇ ਤਾਂ ਵੈਸੇ ਬੁਰੇ ਹਾਲਾਤ ਹੋਏ ਪਏ ਨੇ, ਕਿਉਂਕਿ ਦੁਕਾਨਾਂ ਉੱਚੀਆਂ, ਹੁਣ ਸੜਕ ਨੀਵੀਂ ਹੈ, ਨਾਲੇ ਉੱਚੇ ਨੇ, ਦੁਕਾਨਾਂ ਫੇਰ ਨੀਵੀਆਂ ਨੇ, ਤੇ ਚਾਰ ਚੁਫੇਰੇ ਖਰਚਾ ਹੀ ਖਰਚਾ ਹੈ ਸਾਡੇ ਵਾਸਤੇ।
ਇਹ 'ਚ ਸਭ ਤੋਂ ਵੱਡਾ ਕਾਰਨ ਇਹ ਬਣ ਜਾਂਦਾ ਵੀ ਸੜਕ ਟੁੱਟੀ ਹੋਈ ਹੈ, ਆਪਾਂ ਨੂੰ ਹੌਲੀ ਜਾਣਾ ਪੈਂਦਾ। ਅਗਰ ਆਪਾਂ ਹੌਲੀ ਜਾਵਾਂਗੇ ਤੇ ਸ਼ਾਮ ਦੇ ਵੇਲੇ ਲੁੱਟ ਖੋਹ ਦੀ ਵਾਰਦਾਤ ਬਿਲਕੁਲ ਜੈਨੂਅਨ ਹੀ ਹੈ।
ਮਾਝਾ ਮਾਲਵਾ ਨੂੰ ਜੋੜਨ ਵਾਲਾ ਤੁਹਾਨੂੰ ਰੋਡ ਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਕੀ ਹਾਲਾਤ ਨੇ ਇਸ ਰੋਡ ਦੇ, ਕਿਉਂਕਿ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਪ੍ਰਸ਼ਾਸਨ ਦੇ ਵੱਲੋਂ ਕਿ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਲੰਮੇ ਸਮੇਂ ਤੋਂ ਇਹ ਸੜਕ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ, ਪਰ ਅਜੇ ਤੱਕ ਵੀ ਸੜਕ ਜਿਹੜੀ ਕੰਪਲੀਟ ਨਹੀਂ ਹੋਈ। ਇੱਕ ਵਾਰ ਤਸਵੀਰ ਤੁਹਾਨੂੰ ਦਿਖਾਉਣੇ ਆ। ਇਸ ਸਾਈਡ ਤੇ ਜਿਹੜਾ ਤੁਸੀਂ ਤਸਵੀਰ ਦੇਖ ਰਹੇ ਜੀ, ਇੱਧਰ firozpur, ਤਾਂ firozpur ਤੋਂ ਮੱਲਾਂ ਵਾਲਾ ਵਾਇਆ ਇਹ ਜਿਹੜਾ ਰੋਡ ਚੱਲਦਾ ਹੈ, firozpur ਤੋਂ ਮਾਝਾ ਤੇ ਮਾਲਵਾ ਨੂੰ ਵੀ ਜਿਹੜਾ ਜੋੜਦਾ ਹੈ, ਪੱਟੀ ਨੂੰ ਜਿਹੜਾ ਇਹ ਰੋਡ ਜਾਂਦਾ ਹੈ। ਹਾਲਾਤ ਤੁਹਾਨੂੰ ਇਹ ਦਿਖਾਉਣੇ ਕਿੰਨਾ ਲੰਮੇ ਸਮੇਂ ਤੋਂ ਇਹ ਰੋਡ ਦਾ ਕੰਮ ਇਸੇ ਤਰ੍ਹਾਂ ਚੱਲ ਰਿਹਾ। ਕਰੀਬ 18-20 ਸਾਲ ਤੋਂ ਪਹਿਲਾਂ ਇਹ ਸੜਕ ਇੱਕ ਵਾਰ ਬਣੀ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਕਿਸੇ ਵੱਲੋਂ ਇੱਧਰ ਧਿਆਨ ਨਹੀਂ ਦਿੱਤਾ ਗਿਆ। ਪਰ ਜੇ ਅੱਜ ਬਣਨੀ ਚਾਲੂ ਹੋਈ ਹੈ ਤਾਂ ਇਹ ਹਾਲਾਤ ਨੇ ਕਿ ਲੋਕ ਕਿੰਨੇ ਕੁ ਪਰੇਸ਼ਾਨ ਨੇ, ਉਸ ਸੰਬੰਧਿਤ ਗੱਲਬਾਤ ਕਰਾਂਗੇ ਸਾਰੀ, ਕਿਉਂਕਿ ਇੱਥੋਂ ਦੇ ਲੋਕ ਮੌਜੂਦ ਨੇ, ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਜੀ, ਕਿਵੇਂ ਦੇਖਦੇ ਜੀ ਅਸੀਂ ਸੜਕ ਦੀ ਗੱਲ ਕਰੀਏ ਤਾਂ ਪਹਿਲਾਂ ਤਾਂ ਉਹ ਕਹਿੰਦੇ ਨੇ ਕਿ ਬੜੇ ਲੰਮੇ ਸਮੇਂ ਬਾਅਦ ਇਹ ਜਿਹੜੀ ਦੀ ਸੁਣਵਾਈ ਹੋਈ, ਜੇ ਸੁਣਵਾਈ ਆਈ ਏ ਤੇ ਅੱਜ ਫਿਰ ਉਹ ਹਾਲਾਤ ਨੇ।
20 ਸਾਲ ਤੋਂ ਬਾਅਦ ਇਹਦੀ ਸੜਕ ਦੀ ਸੁਣਵਾਈ ਆਈ ਹੈ। 20 ਸਾਲ ਤੋਂ ਲੋਕ ਇਹਦੀ ਵੇਟ ਕਰਦੇ ਪਏ ਸੀ, ਸੜਕ ਬਣ ਗਈ। ਆਉਣ ਜਾਣ ਵਾਲੇ ਮਾਝਾ ਮਾਲਵੇ ਨੂੰ ਜੋੜਨ ਵਾਲੀ ਇਹ ਸੜਕ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਹੈ, ਤੁਸੀਂ ਦੇਖ ਸਕਦੇ ਕੈਮਰਾ ਮਾਰ ਕੇ। ਪਰ ਲੋਕੀ ਇੰਨਾ ਖੱਜਲ ਖੁਆਰ ਹੋ ਰਹੇ ਨੇ ਨਾ, ਹੱਦ ਤੋਂ ਜ਼ਿਆਦਾ ਹੋ ਰਹੇ ਨੇ। ਪਹਿਲੇ ਤਾਂ ਜਿਹੜੀ ਸੜਕ ਟੁੱਟੀ ਸੀ, ਖੱਡੇ ਵੱਜੇ ਹੈਗੇ ਸੀ, ਇਹਨਾਂ ਆਪਣੀਆਂ ਮਸ਼ੀਨਾਂ ਲਾ ਕੇ ਉੱਤੋਂ ਸਾਰੀ ਸੜਕ ਪੁੱਟ ਕੇ ਲੈ ਗਏ ਨੇ। ਥੱਲੇ ਮਿੱਟੀ ਘੱਟਾ ਇੰਨਾ ਕੋਈ ਜ਼ਿਆਦਾ ਉੱਡਦਾ ਹੈ, firozpur ਜਾਣ ਵਾਲਾ ਹਰ ਬੰਦਾ ਪਰੇਸ਼ਾਨ ਹੈ। ਆਪਣੇ ਬਾਈਕ ਮੋਟਰਸਾਈਕਲ ਤੇ ਨਹੀਂ ਜਾ ਸਕਦਾ। ਜੇ ਕੋਈ ਗੱਡੀ ਲੈ ਕੇ ਜਾਂਦਾ, ਖੱਡਿਆਂ 'ਚ ਵੱਜਦੀ, ਅਗਲਾ 50 ਵਾਰੀ ਸੋਚਦਾ ਘਰੋਂ ਗੱਡੀ ਕੱਢਣ ਲੱਗਿਆ ਵੀ ਮੈਂ firozpur ਜਾਵਾਂ ਕਿ ਨਾ ਜਾਵਾਂ। ਇੰਨੇ ਕੁ ਹਾਲਾਤ ਮਾੜੇ ਨੇ। ਉੱਤੋਂ ਸੁਣਨ ਨੂੰ ਆਇਆ ਵੀ ਇਹਨਾਂ ਹਾਰ ਕੇ ਇੱਕ ਗੁੰਡਾ ਟੈਕਸ ਲਾਤਾ। ਉਹਨੂੰ ਆਪਾਂ ਟੂਲ ਨਹੀਂ ਕਹਿ ਸਕਦੇ ਵੀ ਟੂਲ ਲੱਗ ਗਿਆ। ਟੂਲ ਤਾਂ ਉਹਨੂੰ ਤਾਂ ਕਹਾਂਗੇ ਨਾ ਵੀ ਸਾਰੀ ਕੰਪਲੀਟ ਕਰਨ, ਪੁਲ ਦੋਨੇ ਕੰਪਲੀਟ ਕਰਨ, ਫਿਰ ਤਾਂ ਆਪਾਂ ਕਹਾਂਗੇ toll plaza ਚਾਲੂ ਹੋ ਗਿਆ। ਹੁਣ ਕਹਿ ਰਹੇ ਹਾਂ ਆਪਾਂ ਵੀ ਗੁੰਡਾ ਟੈਕਸ ਲੱਗ ਗਿਆ। ਇਹ ਠੇਕੇਦਾਰਾਂ ਨੇ ਸਰਕਾਰ ਦੀ ਮਿਲੀ ਭੁਗਤ ਨਾਲ ਗੁੰਡਾ ਟੈਕਸ ਲਾਤਾ।
ਗੱਲ ਅਸੀਂ ਕਰੀਏ ਜੇ ਠੇਕੇਦਾਰਾਂ ਦੇ ਨਾਲ ਗੱਲ ਅਸੀਂ ਕੀਤੀ ਕਿ ਟੋਲ ਵਾਲੇ ਦੀ ਗੱਲ ਅਸੀਂ ਪਹਿਲਾਂ ਗੱਲ ਆਪਾਂ ਕਰਨੇ ਹਾਂ, ਟੋਲ ਦੀ ਗੱਲ ਕੀਤੀ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ, ਡੀਸੀ ਵੱਲੋਂ ਕਿਹਾ ਗਿਆ ਹੈ ਜੇ ਪੁਲ ਅਜੇ ਮੁਕੰਮਲ ਨਹੀਂ ਹੋਏ, ਉਹਨਾਂ ਅਸੀਂ ਜਿਹੜਾ toll tax ਲੈਂਦੇ ਨੇ ਉਹ ਅਸੀਂ ਅੱਧ ਰੇਟ ਤੇ ਕਰਾ ਲਾਂਗੇ ਜਦੋਂ ਵੀ ਬਣ ਜਾਏਗਾ ਪੁਲ ਤਾਂ ਉਸ ਤੋਂ ਬਾਅਦ ਵਿੱਚ ਪੂਰਾ ਕੀਤਾ ਜਾਏ। ਇੱਕ ਵਾਰ ਚਾਲੂ ਹੋਇਆ ਸੀ ਤਾਂ ਇਲਾਕਾ ਨਿਵਾਸੀਆਂ ਵੱਲੋਂ ਬੰਦ ਕਰਵਾ ਦਿੱਤਾ ਗਿਆ, ਦੁਬਾਰਾ ਫੇਰ ਹੁਣ ਚਾਲੂ ਕਿਵੇਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਜੀ?
ਇਹ ਕਿਹੜਾ ਰੂਲ ਹੈ ਜੀ? ਇਹ ਫਿਰ ਜਦੋਂ ਸੜਕ ਪੁੱਟੀ ਸੀ ਉਦੋਂ 10 ਰੁਪਏ ਸ਼ੁਰੂ ਕਰ ਦਿੰਦੇ, ਐਂਡ ਤੱਕ 60 ਰੁਪਏ ਕਰ ਦਿੰਦੇ। ਇਹ ਕਿਹੜਾ ਰੂਲ ਹੈਗਾ ਵੀ ਪਹਿਲਾਂ 10 ਲਾਓ, 20 ਲਾਓ, 50 ਲਾਓ? ਰੂਲ ਤਾਂ ਇਹ ਹੈ ਨਾ ਵੀ ਇਹਨੂੰ ਕੰਪਲੀਟ ਕਰੋ, ਕੰਪਲੀਟ ਕਰਕੇ ਪੂਰੇ ਪੈਸੇ ਲਵੋ। ਇਹ ਤਾਂ ਬਹਾਨੇਬਾਜ਼ੀਆਂ ਨਾ ਇਹਨਾਂ ਦੀਆਂ ਵੀ ਅਸੀਂ ਅੱਧੇ ਪੈਸੇ ਲੈ ਰਹੇ ਹਾਂ। ਇਹਦਾ ਮਤਲਬ ਵੀ ਅੱਧੇ ਪੈਸੇ ਲਈ ਜਾਣਗੇ, ਸੜਕ ਛੱਡ ਦੇਣਗੇ, 4 ਸਾਲ ਆਉਣਗੇ ਨਾ, ਫਿਰ ਪਰੇਸ਼ਾਨ ਤਾਂ ਲੋਕੀ ਹੋਣਗੇ, ਇਹ ਤਾਂ ਪੈਸੇ ਵਸੂਲੀ ਜਾਂਦੇ ਨੇ ਆਪਦੇ।
ਮਾਰਕੀਟ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਬੜਾ ਮਾਰਕੀਟ ਬਹੁਤ ਪਰੇਸ਼ਾਨੀ ਕਰਦਾ ਮੈਂ, ਘੱਟਾ ਬਹੁਤ ਹੈ। ਉਹ ਦੇਖੋ ਜੀ ਨਾ, ਇੰਨੇ ਉਹਨੇ ਉੱਚੇ ਸਾਡੇ ਨਾਲੇ ਬਣਾਤੇ ਨੇ ਸਾਈਡਾਂ ਦੇ, ਸਾਡੀ ਸਾਰੀ ਮਾਰਕੀਟ ਖਰਾਬ ਹੋ ਗਈ। ਹਰ ਦੁਕਾਨਦਾਰ ਨੂੰ 5-7 ਲੱਖ ਰੁਪਇਆ ਲਾਉਣਾ ਪੈਂਦਾ ਹੈ, ਹਰ ਦੁਕਾਨਦਾਰ।
ਹਰ ਇੱਕ ਦੁਕਾਨਦਾਰ ਨੂੰ 5 ਤੋਂ 7 ਲੱਖ ਰੁਪਈਆ ਲਾਉਣਾ ਪੈ ਰਿਹਾ ਸਿਰਫ ਇੱਕ ਸੜਕ ਦੀ ਵਜ੍ਹਾ ਦੇ ਕਾਰਨ। ਇਹ ਸੜਕ ਦਾ ਮੈਪ ਪਹਿਲਾਂ ਨਹੀਂ ਤਿਆਰ ਕੀਤਾ ਗਿਆ ਕਿ ਦੁਕਾਨਾਂ ਦਾ ਲੈਵਲ ਕੀ ਤੇ ਸੜਕ ਦਾ ਲੈਵਲ ਕੀ, ਇਹ ਸਭ ਕੁਝ ਪਹਿਲਾਂ ਦੇਖਣਾ ਚਾਹੀਦਾ ਕਿ ਆਮ ਪਬਲਿਕ ਨੂੰ ਵੀ ਪਰੇਸ਼ਾਨੀ ਨਾ ਆਵੇ। ਅੰਕਲ ਜੀ, ਕਿਵੇਂ ਦੇਖਦੇ ਜੇ ਅਸੀਂ ਗੱਲ ਕਰੀਏ ਜੇ ਸੜਕ ਬਣਦੀ ਪਈ ਹੈ, ਘੱਟੇ ਨੂੰ ਲੈ ਕੇ ਘੱਟਾ ਕਾਫੀ ਹੈਗਾ, ਉਹ ਆਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਠੇਕੇਦਾਰ ਨੂੰ ਖਿੱਚਣਾ ਹੈ ਕਿ ਜੇ ਮੰਨ ਲਾ ਕਿ ਆਮ ਪਬਲਿਕ ਦੀ ਸੇਫਟੀ ਜਿਹੜੀ ਜ਼ਰੂਰੀ ਹੈ।
ਦੇਖੋ ਜੀ, ਕੰਮ ਸਾਰਾ ਪ੍ਰਸ਼ਾਸਨ ਨੇ ਕਰਾਉਣਾ ਹੁੰਦਾ, ਕਿਉਂਕਿ ਜੇ ਠੇਕੇਦਾਰ ਆ ਤੇ ਠੇਕਾ ਉਹਨੇ ਆਪਣੇ ਪ੍ਰਸ਼ਾਸਨ ਦੇ ਕਹਿਣ ਤੇ ਚੱਕਣਾ, ਪਰ ਠੇਕੇਦਾਰ ਨੂੰ ਵੀ ਚਾਹੀਦਾ ਤੇ ਪ੍ਰਸ਼ਾਸਨ ਵੀ ਸਭ ਤੋਂ ਪਹਿਲਾਂ ਦੇਖੇ, ਕਿਉਂਕਿ ਰੋਡ ਦਾ ਇੰਨਾ ਬੁਰਾ ਹਾਲਾਤ ਆ, 2-2 3-3 ਫੁੱਟ ਇੰਨਾ ਉੱਚੇ ਨਾਲੇ ਬਣਾਤੇ ਆ ਰੋਡ। ਹੁਣ ਕੋਈ ਵੀ ਸੌਦਾ ਲੈਣ ਵਾਸਤੇ ਜਾਂ ਕਿਸੇ ਦੁਕਾਨ ਤੇ ਆਉਂਦਾ ਵਾ, ਪਹਿਲਾਂ ਤਾਂ ਉਹਦੇ ਕੋਲ ਵਿਚਾਰੇ ਕੋਲ ਜਿਹੜਾ ਨਾਲਾ ਇੰਨਾ ਉੱਚਾ ਚੜ੍ਹਿਆ ਨਹੀਂ ਜਾਂਦਾ, ਫਿਰ ਜਿੰਨੇ ਟੋਏ ਬਣ ਗਏ ਇਹਦੇ ਵਿੱਚ, firozpur ਤੱਕ ਜਾਣ ਲੱਗਿਆਂ ਲੋਕੀ 50 ਵਾਰੀ ਸੋਚਦੇ ਆ ਵੀ ਅਸੀਂ firozpur ਜਾਈਏ ਕਿ ਨਾ ਜਾਈਏ। ਘੱਟਾ ਮਿੱਟੀ ਜਦੋਂ ਅੱਜ ਕੱਲ੍ਹ ਹੁਣ ਗਰਮੀ ਦੇ ਦਿਨ ਆ, ਥੋੜ੍ਹੀ ਜਿਹੀ ਹਵਾ ਚੱਲਦੀ ਆ, ਘੱਟਾ ਮਿੱਟੀ ਸਾਰਾ ਕੁਝ, ਜੋ ਸੌਦਾ ਅਸੀਂ ਲੈ ਕੇ ਆਉਣੇ ਜਨਾਬ ਸ਼ਾਮਾਂ ਤੱਕ ਵੈਸੇ ਖਰਾਬ ਹੋ ਜਾਂਦਾ। ਸਾਡੇ ਤਾਂ ਵੈਸੇ ਬੁਰੇ ਹਾਲਾਤ ਹੋਏ ਪਏ ਨੇ, ਕਿਉਂਕਿ ਦੁਕਾਨਾਂ ਉੱਚੀਆਂ, ਹੁਣ ਸੜਕ ਨੀਵੀਂ ਹੈ, ਨਾਲੇ ਉੱਚੇ ਨੇ, ਦੁਕਾਨਾਂ ਫੇਰ ਨੀਵੀਆਂ ਨੇ, ਤੇ ਚਾਰ ਸਪੇਰੇ ਖਰਚਾ ਹੀ ਖਰਚਾ ਹੈ ਸਾਡੇ ਵਾਸਤੇ। ਤੇ ਹੁਣ ਦੱਸੋ ਅਸੀਂ ਕਿੱਧਰ ਨੂੰ ਜਾਈਏ? ਇਹ ਤਾਂ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ।
ਦੁਕਾਨਦਾਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਵੀਰ ਮੌਜੂਦ ਨੇ। ਵੀਰ ਜੀ, ਕਿਵੇਂ ਦੇਖਦੇ ਜੇ ਹੈਗੇ ਅਸੀਂ ਗੱਲ ਕਰੀਏ ਟੋਲ ਦੀ, ਤਾਂ ਟੋਲ ਜਿਹੜਾ ਚਾਲੂ ਕਰ ਦਿੱਤਾ ਗਿਆ ਕਿ ਸੜਕ ਹੈ ਜਿਹੜੀ ਕੰਪਲੀਟ ਜਿਹੜੀ ਕਿ ਨਹੀਂ ਹੋਈ ਅਜੇ ਤੱਕ।
ਬਿਲਕੁਲ ਜੀ, ਸਭ ਤੋਂ ਪਹਿਲੇ ਜੋ ਆਪਣੀਆਂ ਪਾਲਿਸੀਆਂ ਹੁੰਦੀਆਂ ਨੇ ਟੋਲ ਪਲਾਜ਼ੇ ਦੀਆਂ, ਟੋਲ ਪਲਾਜ਼ੇ ਦੀ ਪਾਲਿਸੀ ਇਹ ਹੁੰਦੀ ਆ, ਮੀਨਸ ਮੰਨ ਲਓ ਆਪਣਾ ਰੋਡ ਸਾਰਾ ਕੰਪਲੀਟ ਹੋ ਗਿਆ ਵਾ, ਬਿਲਕੁਲ ਤਿਆਰ ਹੋ ਗਿਆ ਵਾ, ਉਸ ਤੋਂ ਬਾਅਦ toll plaza ਸ਼ੁਰੂ ਕਰ ਸਕਦੇ ਆ। ਲੇਕਿਨ ਰੋਡ ਤਾਂ ਹਜੇ ਤੁਸੀਂ ਸਾਹਮਣੇ ਵੇਖ ਹੀ ਸਕਦੇ ਕਿੰਨੇ ਕਿੰਨੇ ਖੱਡੇ ਪਏ ਹੋਏ ਨੇ। ਹਜੇ ਟੋਲ ਲੈਣ ਦਾ ਮਤਲਬ ਹੀ ਕੋਈ ਨਹੀਂ ਬਣਦਾ। ਜਾਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਅੱਧਾ ਟੋਲ ਲੈ ਲਾਂਗੇ, ਇਹ ਅੱਧੇ ਦੀ ਕੋਈ ਹੈਗੀ ਨਹੀਂ ਗੀ, ਸਪਸ਼ਟੀਕਰਨ ਹੀ ਨਹੀਂ ਹੈਗਾ। ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਸਰਕਾਰ ਨੂੰ ਵੀ ਸਭ ਤੋਂ ਪਹਿਲਾਂ ਤਾਂ ਰੋਡ ਨੂੰ ਕੰਪਲੀਟ ਕੀਤਾ ਜਾਵੇ। ਕੰਪਲੀਟ ਹੋਣ ਤੋਂ ਬਾਅਦ ਜੋ ਵਾਜਬ ਰੇਟ ਹੈ ਜਾਂ ਜੋ ਜਿੰਨਾ ਤੈਅ ਕਰਨਗੇ ਉਹਨਾਂ ਅਸੀਂ ਦੇਣ ਨੂੰ ਤਿਆਰ ਹਾਂ। ਚਲੋ ਦੇਣਾ ਬਣਦਾ ਵੀ ਹੈ, ਆਪਾਂ ਰੋਡ ਤੇ ਚੱਲ ਕੇ ਜਾਣਾ, ਲੇਕਿਨ ਕਮ ਸੇ ਕਮ ਚੀਜ਼ ਬਣੀ ਤਾਂ ਹੋਵੇ ਜਿਹਦੇ ਆਪਾਂ ਪੈਸੇ ਦੇਣੇ ਆ।
ਕਿੰਨਾ ਸਮਾਂ ਹੋ ਗਿਆ ਇਹ ਸੜਕ ਨੂੰ ਬਣਦੀ ਨੂੰ?
ਇਹਨੂੰ 1 ਸਾਲ ਤਾਂ ਤਕਰੀਬਨ ਐ ਮਿੱਟੀ ਘੱਟੇ ਨਾਲ ਹੀ ਹੋ ਗਿਆ ਜੀ।
ਇੱਕ ਸਾਲ ਹੋ ਗਿਆ ਇਸੇ ਤਰ੍ਹਾਂ ਬਣ ਰਹੀ ਹੈ ਤੇ ਕੰਪਲੀਟ ਅਜੇ ਨਹੀਂ ਹੋਈ।
ਇੱਕ ਹੀ ਸਾਲ ਬਿਲਕੁਲ ਕਿਸੇ ਵੀ ਤਰ੍ਹਾਂ ਨਹੀਂ ਕੰਪਲੀਟ ਹੋਈ। ਔਰ ਜੇ ਇੱਥੋਂ ਮੰਨ ਲਓ ਕੋਈ ਪੇਸ਼ੈਂਟ ਨੇ ਜਾਣਾ ਜਾਂ ਕੋਈ ਬਜ਼ੁਰਗ ਬੰਦੇ ਨੇ ਜਾਣਾ, ਸੜਕ ਤੇ ਜਾਣ ਦੀ ਭੋਰਾ ਵਾਹ ਨਹੀਂ ਹੈਗੀ। ਇਹ 'ਚ ਸਭ ਤੋਂ ਵੱਡਾ ਕਾਰਨ ਇਹ ਬਣ ਜਾਂਦਾ ਵੀ ਸੜਕ ਟੁੱਟੀ ਹੋਈ ਹੈ, ਆਪਾਂ ਨੂੰ ਹੌਲੀ ਜਾਣਾ ਪੈਂਦਾ। ਅਗਰ ਆਪਾਂ ਹੌਲੀ ਜਾਵਾਂਗੇ ਤੇ ਸ਼ਾਮ ਦੇ ਵੇਲੇ ਲੁੱਟ ਖੋਹ ਦੀ ਵਾਰਦਾਤ ਬਿਲਕੁਲ ਜੈਨੂਅਨ ਹੀ ਹੈ, ਕਿਉਂਕਿ ਤੇਜ਼ ਆਪਾਂ ਭਜਾ ਨਹੀਂ ਸਕਦੇ। ਸਭ ਤੋਂ ਪਹਿਲਾਂ ਆਪਾਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਇੱਥੇ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ, ਜਾਂ ਕੋਈ ਠੇਕੇਦਾਰ ਕੋਲ ਕੋਈ ਕਾਰਨ ਹੈਗਾ ਤਾਂ ਕਮ ਸੇ ਕਮ ਉਹਦਾ ਤੁਸੀਂ ਸਪਸ਼ਟੀਕਰਨ ਤਾਂ ਦੇਣ ਵੀ ਇਸ ਕਾਰਨ ਕਰਕੇ ਨਹੀਂ ਬਣਦੀ ਪਈ।
ਪਰ ਇੱਕ ਗੱਲ ਹੋਰ ਕਰੀਏ, ਜਿਹੜੀ ਪਿੱਛੇ ਬਣ ਵੀ ਰਹੀ, ਕੋਈ ਸੜਕ ਬਣ ਰਹੀ, ਉਹਦੇ ਵੀ ਕਿਸੇ ਤਰ੍ਹਾਂ ਕੋਈ ਸਫਾਈ ਨਹੀਂ ਕੀਤੀ ਹੈ, ਮਿੱਟੀ ਦੇ ਉੱਪਰ ਉਸ ਸ਼ਾਇਦ ਤੁਸੀਂ ਦੇਖਿਆ ਹੋਣਾ ਕਿ ਮਿੱਟੀ ਦੇ ਉੱਪਰ ਪਾਇਆ ਜਾ ਰਿਹਾ ਹੈ।
ਬਿਲਕੁਲ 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 ਬਿਲਕੁਲ। ਜਿੱਦਾਂ ਮੀਨਸ ਮੰਨ ਲਓ ਲਾ ਲਓ ਰੋਡ ਦੇ ਉੱਪਰ ਉੱਦਾਂ ਹੀ ਮਿੱਟੀ ਹੈ ਜੀ, ਸਿਰਫ ਇੱਕ ਉੱਤੋਂ ਆਪਾਂ ਕਹਿ ਲਈਏ ਪਾਲਸ਼ ਮਾਰ ਕੇ ਤੇ ਉਵੇਂ ਸਿੱਧੀ ਲੁੱਕ ਡਾਇਰੈਕਟ ਪਾਈ ਜਾ ਰਹੀ ਹੈ। ਪੈਸੇ ਦੀ ਦੁਰਵਰਤੋਂ ਤਾਂ ਕਰਨੀ ਰਹਿਣਾ, ਪੈਸਾ ਤਾਂ ਆਪਣੇ ਲੋਕਾਂ ਦਾ ਹੀ ਜਾਣਾ ਨਾ, ਆਪਣੇ ਲੱਗ ਰਿਹਾ ਹਨਾ। ਨਾ ਕੋਈ ਇਹਨਾਂ ਦਾ ਸਰਵੇਅਰ ਉੱਪਰ ਆ ਕੇ ਚੈੱਕ ਕਰ ਰਿਹਾ, ਨਾ ਕੋਈ ਸਰਕਾਰ ਦਾ ਕੋਈ ਅਧਿਕਾਰੀ ਉੱਤੇ ਚੈੱਕ ਕਰ ਰਿਹਾ। ਜੋ ਮਨ ਆਇਆ, ਜੋ ਜੀ ਕਰਦਾ, ਜਿੱਥੋਂ ਜੀ ਕਰਦਾ ਉੱਥੋਂ ਸ਼ੁਰੂ ਕਰ ਦਿੰਦੇ ਨੇ।
ਇਸ ਸੰਬੰਧਿਤ ਅਸੀਂ ਐਨਐਚ ਦੇ ਐਕਸ਼ਨ ਦੇ ਨਾਲ ਵੀ ਗੱਲ ਕੀਤੀ, ਐਸੀ ਨੇ ਵੀ ਗੱਲਬਾਤ ਕੀਤੀ ਗਈ, ਜੇਈ ਨਾਲ ਵੀ ਕੀਤੀ। ਉਹਨਾਂ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਜਾਂਦਾ ਕਿ ਸੜਕ ਇਹ ਬਣਦੀ ਇਸੇ ਤਰ੍ਹਾਂ ਕਿ ਮਿੱਟੀ ਦੇ ਉੱਪਰ ਹੀ ਸਿੱਧੀ ਡਾਇਰੈਕਟ ਪਾਉਂਦੇ ਨੇ, ਕਿ ਅੱਗੇ ਪਹਿਲਾਂ ਜਿਵੇਂ ਦਾ ਸਫਾਈ ਕਰਨੀ, ਕੋਈ ਸਫਾਈ ਨਹੀਂ ਕਰਨੀ, ਉਹ ਕਹਿੰਦੇ ਨੇ ਬਣਦੀ ਇਵੇਂ ਆ।
ਚਲੋ ਆਪਾਂ ਉਹਨਾਂ ਦੀ ਵੀ ਗੱਲ ਮੰਨ ਲੈਂਦੇ ਹਾਂ, ਮੀਨਸ ਮੰਨ ਲਓ ਰੋਜ਼ ਕੰਮ ਕਰਦੇ ਨੇ ਜਾਂ ਉਹਨਾਂ ਕੋਲ ਟੈਂਡਰ ਭਰਦੇ ਨੇ, ਲੇਕਿਨ ਆਪਾਂ ਤਾਂ ਇਹ ਗੱਲ ਕਹਿੰਦੇ ਅੱਜ ਤੋਂ ਚਲੋ ਹੁਣ ਚੀਜ਼ ਬਣਦੀ ਪਈ ਹੈ, ਸੜਕ ਬਣਦੀ ਪਈ ਆ।
ਕਿ ਮਿੱਟੀ ਦੇ ਉੱਪਰ ਹੀ ਸਿੱਧੀ ਡਾਇਰੈਕਟ ਪਾਉਂਦੇ ਨੇ, ਕਿ ਅੱਗੇ ਪਹਿਲਾਂ ਜਿਵੇਂ ਦਾ ਸਫਾਈ ਕਰਨੀ, ਕੋਈ ਸਫਾਈ ਨਹੀਂ ਕਰਨੀ, ਉਹ ਕਹਿੰਦੇ ਨੇ ਬਣਦੀ ਇਵੇਂ ਆ।
ਚਲੋ ਆਪਾਂ ਉਹਨਾਂ ਦੀ ਵੀ ਗੱਲ ਮੰਨ ਲੈਂਦੇ ਹਾਂ, ਮੀਨਸ ਮੰਨ ਲਓ ਰੋਜ਼ ਕੰਮ ਕਰਦੇ ਨੇ ਜਾਂ ਉਹਨਾਂ ਕੋਲ ਟੈਂਡਰ ਭਰਦੇ ਨੇ, ਲੇਕਿਨ ਆਪਾਂ ਤਾਂ ਇਹ ਗੱਲ ਕਹਿੰਦੇ ਅੱਜ ਤੋਂ ਚਲੋ ਹੁਣ ਚੀਜ਼ ਬਣਦੀ ਪਈ ਹੈ, ਸੜਕ ਬਣਦੀ ਪਈ ਆ, ਬਾਈ ਚਾਂਸ ਸੜਕ 1-1.5 ਸਾਲ ਦੇ ਵਿੱਚ ਖਰਾਬ ਹੋ ਜਾਂਦੀ ਹੈ ਤੇ ਫਿਰ ਜ਼ਿੰਮੇਵਾਰ ਤੇ ਕਿਸੇ ਨੇ ਨਹੀਂ ਬਣਨਾ। ਸੜਕ ਟੁੱਟ ਗਈ, ਕੌਣ ਦੁਬਾਰਾ ਠੇਕੇਦਾਰ ਬਣਾਊਗਾ? ਨਹੀਂ ਬਣਾਊਗਾ। ਪੈਸੇ ਦੀ ਦੁਰਵਰਤੋਂ ਤਾਂ ਫਿਰ ਉਹ ਹੈਗੀ। ਮੈਂ ਅੱਗੇ ਵੀ ਭਾਜੀ ਨੂੰ ਦੱਸ ਕੇ ਹਟਿਆ ਵੀ 20 ਕੁ ਸਾਲ ਤੋਂ ਸਾਨੂੰ ਸੁਣਦਿਆਂ ਨੂੰ ਹੋ ਗਿਆ ਵੀ ਇਹ ਸੜਕ ਬਣਨੀ ਹੈ, ਲੇਕਿਨ ਵੇਖੋ ਹੁਣ ਕਦੋਂ ਇਹਨਾਂ ਦੇ ਮਨ ਮਿਹਰ ਪੈਂਦੀ ਹੈ ਤੇ ਕਦੋਂ ਬਣਦੀ ਹੈ। ਔਰ ਦੂਜੇ ਨੰਬਰ ਤੇ 2-3 ਦਿਨ ਹੋ ਗਏ ਪਿੰਡ ਦੇ ਕਾਫੀ ਮੋਹਤਬਰ ਬੰਦੇ ਵੀ ਇੱਥੇ ਅੱਡੇ ਤੇ ਆਏ ਸੀ। ਉਹਨਾਂ ਵੱਲੋਂ ਤੇ ਇਹ ਗੱਲ ਕਹੀ ਜਾ ਰਹੀ ਸੀ ਵੀ ਜਿੰਨਾ ਚਿਰ ਆਪਾਂ ਵੇਟ ਕਰ ਲੈਂਦੇ, ਜਿਵੇਂ 5, 7, 10 ਦਿਨ, ਜੇ ਨਹੀਂ ਕੋਈ ਆਪਾਂ ਨੂੰ ਹੱਲ ਦੇਣਗੇ ਤੇ ਫਿਰ ਆਪਦੇ ਵੱਲੋਂ ਜੋ ਹੁੰਦੀ ਕਾਰਵਾਈ ਉਹ ਅਸੀਂ ਪਿੰਡ ਵਾਲੇ ਵੀ, ਦੁਕਾਨਦਾਰ ਵੀਰ ਵੀ ਕਰਾਂਗੇ, ਸੜਕ ਜਾਮ ਕਰਾਂਗੇ। ਲੇਕਿਨ ਸੜਕ ਜਾਮ ਕਰਨ ਵਾਲਾ ਹੀ ਕੰਮ ਬਣਿਆ ਪਿਆ ਵਾ, ਕਿਉਂਕਿ ਦੁਕਾਨਦਾਰੀ ਬਿਲਕੁਲ ਖਤਮ ਹੋ ਗਈ ਅੱਡੇ 'ਚ। ਜਿਹਨੂੰ ਮਰਜ਼ੀ ਜਾ ਕੇ ਪੁੱਛ ਸਕਦੇ ਜੇ, ਦੁਕਾਨਦਾਰ ਕੋਲ ਗਾਹਕੀ ਪੂਰੀ ਤਰ੍ਹਾਂ ਹੀ ਬੰਦ ਹੋ ਗਈ ਹੈ, ਕਿਉਂਕਿ ਮਿੱਟੀ ਘੱਟੇ ਦੇ ਵਿੱਚ ਕੋਈ ਨਹੀਂ ਰੁਕਣਾ ਚਾਹੁੰਦਾ। ਔਰ ਆਪਾਂ ਤੁਹਾਡੇ ਮਾਧਿਅਮ ਨਾਲ ਇਹੋ ਕਹਿੰਦੇ ਆ ਵੀ ਚਲੋ ਤੁਹਾਡੀ ਬਹੁਤ ਬਹੁਤ thank you, media ਇੱਥੇ ਆਇਆ ਵਾ, ਔਰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਸਰਕਾਰ ਦੇ ਅਧਿਕਾਰੀ ਵੀ ਇੱਥੇ ਧਿਆਨ ਦੇਣ ਔਰ ਜਿੰਨੇ ਠੇਕਾ ਲਿਆ ਹੈ ਠੇਕੇਦਾਰ ਵੀ ਧਿਆਨ ਦੇਵੇ ਤੇ ਜਲਦੀ ਤੋਂ ਜਲਦੀ ਮੁਕੰਮਲ ਕਰੇ ਸੜਕ ਨੂੰ।
ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾਉਣੇ, ਤਸਵੀਰ ਤੁਸੀਂ ਦੇਖ ਸਕਦੇ ਕਿ ਹਾਲਾਤ ਕੀ ਨੇ ਸੜਕ ਦੇ, ਕਿਵੇਂ ਖੱਡੇ ਪਏ ਹੋਏ ਨੇ। ਜੇ ਇੱਥੇ ਸੜਕ ਬਣਨੀ ਸ਼ੁਰੂ ਹੋਈ ਹੈ ਤਾਂ ਉਹ ਵੀ ਜਿਹੜੇ ਠੇਕੇਦਾਰਾਂ ਦੇ ਵੱਲੋਂ ਧਾਂਦਲੀਆਂ ਜਿਹੜੀਆਂ ਮਚਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਕਿਵੇਂ ਖੱਡੇ ਨੇ ਸੜਕ ਦੇ ਉੱਪਰ ਬਣੇ ਹੋਏ ਨੇ। ਇਹ ਅੱਡਾ ਅਟਾਰੀ ਅੱਡਾ ਹੈ, ਤਾਂ ਅੱਡੇ ਦੇ ਦੁਕਾਨਦਾਰ ਜਿਹੜੇ ਨੇ ਉਹ ਵੀ ਕਾਫੀ ਇਸ ਚੀਜ਼ ਤੋਂ ਪਰੇਸ਼ਾਨ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇ ਸਾਡੀ ਸੁਣਵਾਈ ਨਾ ਹੋਈ, ਜਲਦੀ ਇਹ ਸੜਕ ਨਾ ਬਣਾਈ ਗਈ ਤਾਂ ਅਸੀਂ ਧਰਨਾ ਪ੍ਰਦਰਸ਼ਨ ਦੇ ਕੇ ਇਹ ਰੋਡ ਵੀ ਜਾਮ ਕਰਾਂਗੇ, ਕਿਉਂਕਿ ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ ਇਸ ਸੜਕ ਦਾ ਕਿ ਸੜਕ ਬਣੇਗੀ, ਪਰ ਜੇ ਅੱਜ ਸੜਕ ਬਣ ਜਾ ਰਹੀ ਹੈਗੀ ਹੈ ਤਾਂ ਵੀ ਠੇਕੇਦਾਰਾਂ ਦੇ ਵੱਲੋਂ ਧਾਂਦਲੀਆਂ ਮਚਾਈਆਂ ਜਾ ਰਹੀਆਂ। ਮਿੱਟੀ ਦੇ ਉੱਪਰ ਉਸੇ ਤਰ੍ਹਾਂ ਜਿਹੜੀ ਕਿ ਲੁੱਕ ਪਾ ਕੇ ਸੜਕ ਉਸ ਤਰ੍ਹਾਂ ਬਣਾਈ ਜਾ ਰਹੀ ਹੈ। ਜਦੋਂ ਇਸ ਸੰਬੰਧਿਤ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਸਪਸ਼ਟੀਕਰਨ ਦਿੰਦੇ ਇਹੀ ਕਿਹਾ ਹੈ ਕਿ ਇਹ ਰੋਡ ਬਣਦਾ ਹੀ ਇਸੇ ਤਰ੍ਹਾਂ ਹੈ, ਅਸੀਂ ਖੁਦ ਬਣਾ ਰਹੇ ਹਾਂ। ਬਾਕੀ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਵਾਂਗੇ ਵਿੱਚ ਕੀ ਹਾਲਾਤ ਕੀ ਬਣੇ ਹੋਏ ਨੇ, ਕਿਸ ਤਰ੍ਹਾਂ ਜਿਹੜਾ ਮਿੱਟੀ ਦੇ ਇਹ ਸੜਕ ਜਿਹੜੀ ਬਣਾ ਰਹੇ ਨੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sanjha TV, Firozpur.